ਹਿਮਾਚਲ ਦੇ ਵਿੱਚ ਕੁਦਰਤ ਦਾ ਭਿਅੰਕਰ ਰੂਪ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਹਰ ਪਾਸੇ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। ਕਿਤੇ LandSlide ਹੋ ਰਹੀ ਹੈ, ਕਿਤੇ ਨਦੀਆਂ ਨਾਲੇ ਉਫਾਨ ਤੇ ਨੇ। ਇਹ ਤਸਵੀਰਾਂ ਹਿਮਾਚਲ ਦੀਆਂ ਨੇ, ਵੱਖ-ਵੱਖ ਜ਼ਿਲ੍ਹੇ ਦੀਆਂ ਤਸਵੀਰਾਂ ਨੇ, ਮੰਡੀ ਦੀਆਂ ਤਸਵੀਰਾਂ ਨੇ, ਚੰਬਾ ਦੀਆਂ ਤਸਵੀਰਾਂ ਨੇ, ਇਸ ਤੋਂ ਇਲਾਵਾ kullu ਦੀਆਂ ਤਸਵੀਰਾਂ ਨੇ, ਜਿੱਥੇ ਇਹ ਜੋ ਮੀਂਹ ਹੈ ਇਹ ਲੋਕਾਂ ਦੇ ਲਈ ਆਫਤ ਬਣ ਚੁੱਕਾ ਹੈ, ਕਿਉਂਕਿ ਕਈ ਪੁਲ ਢਹਿ ਢੇਰੀ ਹੋ ਚੁੱਕੇ ਨੇ, ਕਈ ਜਿਹੜੇ ਰਸਤੇ ਨੇ ਉਹ ਬਲੌਕ ਹੋ ਚੁੱਕੇ ਨੇ, ਲੋਕਾਂ ਦੇ ਘਰਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ। ਇਹ ਤੁਸੀਂ ਦੇਖ ਸਕਦੇ ਹੋ ਹਾਈਵੇ ਦੀਆਂ ਤਸਵੀਰਾਂ ਨੇ। ਇੱਕ ਪਾਸੇ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ, ਇਸ ਦਾ ਨੁਕਸਾਨ ਹਾਈਵੇ ਨੂੰ ਵੀ ਹੋ ਸਕਦਾ ਹੈ। ਜੋ ਚੰਡੀਗੜ੍ਹ ਨੂੰ ਜਾਣ ਵਾਲਾ ਰਸਤਾ ਹੈ, ਉੱਥੇ ਕਾਫੀ ਜਿਹੜਾ ਰਸਤੇ ਆ ਉਹ ਖਰਾਬ ਹੋ ਚੁੱਕੇ ਨੇ। ਤਾਂ ਹਿਮਾਚਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੁਦਰਤ ਦੀਆਂ ਤਬਾਹੀ ਦੇ ਤਸਵੀਰਾਂ ਨੇ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੇ ਵਿੱਚ ਲਗਾਤਾਰ ਪਿਛਲੇ 24 ਘੰਟਿਆਂ ਤੋਂ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ। ਕਈ ਥਾਵਾਂ ਤੇ LandSlide ਹੋ ਰਹੀ ਹੈ, ਕਈ ਥਾਵਾਂ ਤੇ ਜੋ ਨਦੀਆਂ ਨਾਲੇ ਨੇ ਉਹ ਉਫਾਨ ਤੇ ਨੇ, ਲੋਕਾਂ ਦੇ ਘਰਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ। ਸ਼ਿਮਲਾ ਦੇ ਵਿੱਚ ਤਿੰਨ ਘਰਾਂ ਨੂੰ 3000 ਤੋਂ ਵੱਧ ਜਿਹੜੇ ਦਰਖਤ ਨੇ ਉਹਨਾਂ ਦਾ ਨੁਕਸਾਨ ਹੋ ਚੁੱਕਾ ਹੈ। ਜਿਹੜੇ ਲੋਕ ਨੇ ਉਹਨਾਂ ਨੂੰ ਆਪਣਾ ਘਰ ਛੱਡ ਕੇ ਜਾਣਾ ਪੈ ਰਿਹਾ, ਕਿਉਂਕਿ ਖਤਰਾ ਲਗਾਤਾਰ ਉਹਨਾਂ ਤੇ ਮੰਡਰਾ ਰਿਹਾ ਹੈ। ਹਿਮਾਚਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਲਗਾਤਾਰ ਮੀਂਹ ਪੈ ਰਿਹਾ ਹੈ, LandSlide ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸਭ ਤੋਂ ਪਹਿਲਾਂ ਤਸਵੀਰ ਤੁਹਾਨੂੰ ਚੰਬਾ ਦੇ ਵਿੱਚ ਜਿਸ ਤਰੀਕੇ ਦੇ ਨਾਲ LandSlide ਹੋਈ ਹੈ ਉਸ ਦੀ ਤਸਵੀਰਾਂ ਦਿਖਾਵਾਂਗੇ। Live ਵੀਡੀਓ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅਚਾਨਕ ਮਲਬਾ ਡਿੱਗ ਰਿਹਾ ਹੈ। ਤਾਂ LandSlide ਦੀਆਂ ਇਹ ਤਸਵੀਰਾਂ ਨੇ ਚੰਬਾ ਖੇਤਰ ਦੀਆਂ। ਦੱਸਿਆ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਗਨੀਮਤ ਰਹੀ ਕਿ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ LandSlide ਦੇ ਕਾਰਨ ਜੋ ਇੱਕ ਦਰਜਨ ਤੋਂ ਵੱਧ ਪਿੰਡ ਨੇ ਉਹਨਾਂ ਦਾ ਸੰਪਰਕ ਜ਼ਰੂਰ ਟੁੱਟ ਗਿਆ, ਕਿਉਂਕਿ ਹਿਮਾਚਲ ਦੇ ਵਿੱਚ ਜਿਸ ਤਰੀਕੇ ਦੇ ਨਾਲ LandSlide ਹੁੰਦੀ ਹੈ, ਕਈ ਪੁਲ ਢਹਿ ਢੇਰੀ ਹੋ ਜਾਂਦੇ ਨੇ, ਲੋਕਾਂ ਦੇ ਲਈ ਆਉਣਾ ਜਾਣਾ ਹੁੰਦਾ ਹੈ ਉਹ ਕਾਫੀ ਪਰੇਸ਼ਾਨ ਵਾਲਾ ਹੋ ਜਾਂਦਾ, ਕਿਉਂਕਿ ਲੰਘਣ ਦੇ ਲਈ ਰਸਤੇ ਜਿਹੜੇ ਨੇ ਉਹ ਟੁੱਟ ਜਾਂਦੇ ਨੇ, ਪੁਲ ਢਹਿ ਢੇਰੀ ਹੋ ਜਾਂਦੇ ਨੇ। ਤੇ ਅਜਿਹੀਆਂ ਹੀ ਤਸਵੀਰਾਂ ਚੰਬਾ ਖੇਤਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬਲੋਟ ਦੇ ਵਿੱਚ ਕਿਹਾ ਜਾ ਰਿਹਾ ਕਿ ਇਹ LandSlide ਹੋਈ ਹੈ। ਲਗਾਤਾਰ ਜੋ ਪਿੰਡ ਵਾਲੇ ਨੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਕਈ ਵਾਰ ਕਿਹਾ ਗਿਆ ਕਿ ਕੋਈ ਪੱਕਾ ਸਖਤ ਫੈਸਲਾ ਜ਼ਰੂਰ ਲਿਆ ਜਾਵੇ, ਕਿਉਂਕਿ ਪਿੰਡਾਂ ਵਾਲਿਆਂ ਨੂੰ ਹਰ ਸਾਲ ਪਰੇਸ਼ਾਨੀ ਹੁੰਦੀ ਹੈ। ਜਦੋਂ ਵੀ ਮੀਂਹ ਆਉਂਦਾ ਹੈ ਲੋਕਾਂ ਦੇ ਲਈ ਮੁਸੀਬਤ ਖੜੀ ਹੋ ਜਾਂਦੀ ਹੈ। ਤੇ ਇੱਕ ਵਾਰ ਫਿਰ ਇਸੇ ਖੇਤਰ ਦੇ ਵਿੱਚ LandSlide ਹੋਈ ਹੈ, ਕਈ ਪਿੰਡਾਂ ਦਾ ਸੰਪਰਕ ਇਸ ਵੇਲੇ ਟੁੱਟ ਚੁੱਕਾ ਹੈ। ਇਸ ਤੋਂ ਇਲਾਵਾ ਹੁਣ ਤੁਹਾਨੂੰ kullu ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਜਿੱਥੇ ਲੋਕਾਂ ਦਾ ਆਣਾ ਜਾਣਾ ਕਿੰਨਾ ਔਖਾ ਹੋ ਗਿਆ, ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਅੰਦਾਜ਼ਾ ਲਗਾ ਸਕਦੇ ਹੋ। ਇਹਨਾਂ ਲੋਕਾਂ ਨੇ ਦੂਜੇ ਪਾਸੇ ਜਾਣਾ ਹੈ, ਪਰ ਇਹਨਾਂ ਕੋਲ ਕੋਈ ਰਸਤਾ ਨਹੀਂ ਹੈ। ਜਾਨ ਜੋਖਮ ਦੇ ਵਿੱਚ ਪਾ ਕੇ ਇਹਨਾਂ ਨੂੰ ਇਹ ਰਸਤਾ ਪਾਰ ਕਰਨਾ ਪੈ ਰਿਹਾ ਹੈ, ਕਿਉਂਕਿ ਪਿਛਲੇ ਦਿਨ ਜਿਸ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਮੀਂਹ ਪੈਂਦਾ ਹੈ, LandSlide ਹੁੰਦੀ ਹੈ, ਨਦੀਆਂ ਨਾਲੇ ਉਫਾਨ ਤੇ ਆ ਜਾਂਦੇ ਨੇ। ਹੜ੍ਹ ਕਰਕੇ ਜੋ ਪੁਲ ਹੁੰਦਾ ਹੈ ਉਹ ਢਹਿ ਢੇਰੀ ਹੋ ਜਾਂਦਾ ਹੈ, ਪਰ ਲੋਕਾਂ ਨੂੰ ਦੂਜੇ ਪਾਸੇ ਜਾਣ ਦੇ ਲਈ ਇੱਥੋਂ ਕਿਸ ਤਰੀਕੇ ਦੇ ਨਾਲ ਲੰਘਣਾ ਪੈ ਰਿਹਾ ਹੈ, ਇਹਨਾਂ ਤਸਵੀਰਾਂ ਨੂੰ ਜ਼ਰਾ ਗੌਰ ਦੇ ਨਾਲ ਜ਼ਰੂਰ ਦੇਖੋ। ਹਿਮਾਚਲ ਦੇ kullu ਦੇ ਵਿੱਚ ਮੀਂਹ ਨਾਲ ਤਬਾਹੀ ਹੋਈ ਹੈ। ਪਿੰਡ ਨੂੰ ਜੋ ਜੋੜਨ ਵਾਲਾ ਇਕਲੌਤਾ ਪੁਲ ਸੀ, ਉਹ ਪਾਣੀ ਦੇ ਵਿੱਚ ਵਹਿ ਜਾਂਦਾ ਹੈ। ਹਾਲਾਤ ਇਹ ਨੇ ਕਿ ਲੋਕ ਜਾਨ ਜੋਖਮ ਦੇ ਵਿੱਚ ਪਾ ਕੇ ਜਾ ਰਹੇ ਨੇ। ਹੜ੍ਹ ਦੇ ਕਾਰਨ ਜੋ ਨਾਲੇ ਤੇ ਇਹ ਪੁਲ ਬਣਿਆ ਹੋਇਆ ਸੀ, ਉਹ ਟੁੱਟ ਗਿਆ ਸੀ। ਕਿਸ ਤਰੀਕੇ ਦੇ ਨਾਲ ਦਰਖਤ ਦੇ ਸਹਾਰੇ, ਇਹ ਦਰਖਤ ਹੈ ਜਿਸ ਦੇ ਸਹਾਰੇ ਇਹ ਲੋਕ ਉੱਥੋਂ ਦੀ ਜਾ ਰਹੇ ਨੇ। ਬੱਚੇ ਵੀ ਨੇ, ਮਹਿਲਾਵਾਂ ਵੀ ਨੇ। ਨੀਚੇ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ, ਕਿੰਨੀ ਰਫ਼ਤਾਰ ਦੇ ਨਾਲ ਪਾਣੀ ਵਹਿ ਰਿਹਾ ਹੈ। ਪਾਣੀ ਦਾ ਉਹ ਜਿਹੜਾ ਨਦੀਆਂ ਨਾਲੀਆਂ ਦੇ ਵਿੱਚ ਉਫਾਨ ਤੇ ਨੇ, ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਰੱਬ ਨਾ ਕਰੇ ਜੇਕਰ ਇਹ ਕੋਈ ਵੀ ਵਿਅਕਤੀ ਨੀਚੇ ਡਿੱਗਦਾ ਹੈ ਤੇ ਉਹ ਪਾਣੀ ਦੇ ਵਹਾਅ ਦੇ ਨਾਲ ਪਤਾ ਨਹੀਂ ਕਿੱਥੇ ਤੱਕ ਰੁੜ ਕੇ ਚਲਾ ਜਾਏਗਾ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੈ। ਪਰ ਇਹਨਾਂ ਲੋਕਾਂ ਨੂੰ ਰੋਜ਼ ਅਜਿਹੇ ਮੰਜ਼ਰ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਜਾਨ ਆਪਣੀ ਜੋਖਮ ਦੇ ਵਿੱਚ ਪਾਣੀ ਪੈਂਦੀ ਹੈ, ਕਿਉਂਕਿ ਇਸੇ ਤਰੀਕੇ ਦੇ ਨਾਲ ਇਹਨਾਂ ਨੂੰ ਇੱਥੋਂ ਲੰਘਣਾ ਪੈ ਰਿਹਾ ਹੈ। ਪੁਲ ਢਹਿ ਢੇਰੀ ਹੋ ਗਿਆ, ਜਿਸ ਤੋਂ ਬਾਅਦ ਕਿੰਨੀ ਬਿਪਤਾ ਇਹਨਾਂ ਲੋਕਾਂ ਦੇ ਲਈ ਪਈ ਹੋਈ ਹੈ ਕਿ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਇਹ ਜਿਹੜਾ ਨਦੀ ਤੇ ਨਾਲੇ ਤੇ ਬਣਿਆ ਹੋਇਆ, ਜੋ ਲੱਕੜ ਦੇ ਸਹਾਰੇ ਇਹਨਾਂ ਨੇ ਪੁਲ ਜਿਹਾ ਬਣਾਇਆ ਹੋਇਆ, ਉਸ ਨੂੰ ਪਾਰ ਕਰਕੇ ਜਾਣਾ ਪੈ ਰਿਹਾ ਹੈ, ਕਿਉਂਕਿ ਜੋ ਪਹਿਲਾ ਪੁਲ ਬਣਾਇਆ ਹੋਇਆ ਸੀ ਉਹ ਹੜ੍ਹ ਦੇ ਕਾਰਨ ਢਹਿ ਢੇਰੀ ਹੋ ਜਾਂਦਾ ਹੈ, ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦਾ ਹੈ। ਤਾਂ ਲਗਾਤਾਰ ਹਿਮਾਚਲ ਤੋਂ ਵੱਖ-ਵੱਖ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਲਗਾਤਾਰ ਮੰਡੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੀਂਹ ਪੈ ਰਿਹਾ ਹੈ, ਜੋ ਗੱਲ ਕੀਤੀ ਜਾਵੇ ਚੰਡੀਗੜ੍ਹ ਮਨਾਲੀ ਹਾਈਵੇ ਹੈ, ਉਹ ਬਲੋਕ ਹੋ ਚੁੱਕਾ ਹੈ। ਕਈ ਜਿਹੜੇ ਰਸਤੇ ਨੇ ਉਹ ਢਹਿ ਢੇਰੀ ਹੋ ਚੁੱਕੇ ਨੇ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਹਰ ਪਾਸੇ ਤਬਾਹੀ ਹੀ ਤਬਾਹੀ ਨਜ਼ਰ ਆ ਰਹੀ ਹੈ। ਤਾਂ ਮਨਾਲੀ ਦੇ ਵਿੱਚ ਮੀਂਹ ਤੋਂ ਬਾਅਦ ਜੋ ਬਿਆਸ ਨਦੀ ਹੈ ਉਹ ਉਫਾਨ ਤੇ ਨੇ। ਜਿਸ ਤਰੀਕੇ ਦੇ ਨਾਲ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ ਹੈ, ਪੰਜਾਬ ਦੇ ਵਿੱਚ ਵੀ ਖਤਰਾ ਮੰਡਰਾ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਮੀਂਹ ਪੈਂਦਾ ਹੈ ਤੇ ਨਦੀਆਂ ਨਾਲੇ ਉਫਾਨ ਤੇ ਆ ਜਾਂਦੇ ਨੇ, ਇਸ ਨਾਲ ਪੰਜਾਬ ਦੀ ਨਦੀਆਂ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਜਾਂਦਾ ਹੈ। ਜੋ ਹਿਮਾਚਲ ਦੇ ਨੇੜਲੇ ਪਿੰਡ ਨੇ, ਜੋ ਪੰਜਾਬ ਵਾਲੀ ਸਾਈਡ ਨੇ, ਉਹਨਾਂ ਤੇ ਹੜ੍ਹ ਦਾ ਖਤਰਾ ਜਿਹੜਾ ਜ਼ਿਆਦਾ ਮੰਡਰਾਉਣ ਲੱਗ ਪੈਂਦਾ ਹੈ। ਤੇ ਇਸ ਤਰੀਕੇ ਦੀਆਂ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਹਿਮਾਚਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੁਦਰਤ ਦਾ ਭਿਅੰਕਰ ਰੂਪ ਦੇਖਣ ਨੂੰ ਮਿਲ ਰਿਹਾ ਹੈ। ਚੰਬਾ ਦੇ ਵਿੱਚ ਜਿੱਥੇ ਇੱਕ ਪੁਲ ਢਹਿ ਢੇਰੀ ਹੋ ਜਾਂਦਾ ਹੈ, ਲੋਕਾਂ ਨੂੰ ਜਾਨ ਜੋਖਮ ਦੇ ਵਿੱਚ ਪਾ ਕੇ ਨਿਕਲਣਾ ਪੈ ਰਿਹਾ ਹੈ, ਉੱਥੇ ਹੀ LandSlide ਦੀਆਂ ਲਗਾਤਾਰ ਲਾਈਵ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ।
ਬਚਾ।
और बेरी चलते हो बेरी अरे इधर भी इधर भी इधर पीछे नहीं रे तो ए अबे भाई नहीं। इधर वो नहीं।